ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਪਿੰਡ ਵੈਰੋਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਪੈਂਦਾ। ਅੱਜ ਦੀ ਵੀਡੀਓ 'ਚ ਦੋਸਤੋ ਆਹ ਵਹਿੜ ਵਿਖਾਉਣੀ ਆ, ਪ੍ਰੋਪਰ ਡਿਟੇਲ ਆ ਇਹਦੀ ਜਿਹੜੀ ਤੁਹਾਨੂੰ ਬਾਈ ਤੋਂ ਲੈ ਦਾਂਗੇ। ਜਿਹੜੇ ਚੈਨਲ ਤੇ ਪਹਿਲੀ ਵਾਰ ਜੁੜੇ ਆ ਉਹਨਾਂ ਨੂੰ ਰਿਕੁਐਸਟ ਆ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਬਣਾਉਣੀ ਹੋਵੇ ਮੇਰਾ ਨੰਬਰ ਪਚਾਨਵੇਂ ਨੌ ਛੱਬੀ ਛੱਬੀ ਨੌ ਸੌ ਇਕਵੰਜਾ। ਘਰੇਲੂ ਪਸ਼ੂ ਆ ਦੋਸਤੋ, ਘਰੇ ਪਸ਼ੂ ਦੁੱਧ ਤੇ ਲਾਏ ਵੇ ਆ, ਕੋਈ ਵਪਾਰ ਦਾ ਕੰਮ ਨਹੀਂ। ਤੇ ਚੰਗੀ ਵਹਿੜ ਆ, ਚੰਗੇ ਦੁੱਧ ਵਾਲੀ ਆ। ਪ੍ਰੋਪਰ ਡਿਟੇਲ ਬਾਈ ਤੋਂ ਲੈ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਈ, ਨਾਮ ਦੱਸ ਦੇ ਬਈ।
ਸਤਿ ਸ਼੍ਰੀ ਅਕਾਲ ਜੀ। ਨਾਮ ਬਾਈ ਮੇਰਾ ਅਰਸ਼ਦੀਪ।
ਠੀਕ ਆ, ਵਹਿੜ ਆਪਣੀ ਘਰ ਦੀ ਕੋਈ ਆ?
ਹਾਂਜੀ ਬਾਈ।
ਕਿੰਨਵਾਂ ਸੂਆ ਸੂਣਾ ਨੇ?
ਇਹਨੇ ਦੂਜਾ ਸੂਆ ਸੂਣਾ ਬਾਈ। ਇਹਦਾ ਪਿਛਲੇ ਸਾਲ ਦਾ ਤੀਹ ਪਲੱਸ ਦਾ ਰਿਕਾਰਡ ਸੀਗਾ, ਤੀਹ ਲੀਟਰ ਹੀ ਚੋਇਆ ਵਾ ਆਪਦੇ ਹੱਥੀਂ।
ਠੀਕ ਆ, ਤੇ ਹੁਣ ਇਹਦੇ ਦਿਨ ਕਿੰਨੇ ਰਹਿੰਦੇ ਪੂਰੇ ਹੋਣ ਚ?
ਇਹਦੇ ਬਾਈ ਤਿੰਨ ਚਾਰ ਦਿਨ ਰਹਿੰਦੇ ਆ ਹਜੇ।
ਠੀਕ ਆ, ਉੱਤੇ ਵੀ ਲੈ ਜਾਂਦੀ ਕਿਤੇ ਨਹੀਂ?
ਹਾਂ, ਸੂਆ ਦੂਜਾ ਸੂਣਾ ਬਾਈ ਇਹਨੇ।
ਸੂਆ ਦੂਜਾ ਸੂਣਾ ਇਹਨੇ? ਠੀਕ ਆ, ਤੋਰ ਕੇ ਦਿਖਾ ਦੇ। ਦੇਖ ਸਕਦੇ ਦੋਸਤੋ ਚੰਗੇ ਕੱਦ ਕਾਠ ਵਾਲੀ ਆ। ਤਿੰਨ ਚਾਰ ਦਿਨ ਦਿਨ ਪੂਰੇ ਹੋਣ ਚ ਪਏ ਆ। ਤੇ ਹਵਾਨਾ ਦੇਖ ਸਕਦੇ ਆ, ਸੋਹਣਾ ਹਵਾਨਾ ਬਣਾਉਂਦੀ ਆਉਂਦੀ ਆ। ਬਾਕੀ ਊਂ ਵੀ ਦੋਸਤੋ ਸਾਈਡ ਸੂਡ ਭੋਰਾ ਨਹੀਂ। ਤੇ ਚੋਣ ਚੂਣ ਚ ਜਮਾਂ ਵਧੀਆ।
ਹਾਂ ਹਾਂ ਵਧੀਆ ਬਾਈ, ਜਮਾਂ ਵਧੀਆ।
ਥਣ ਦੋਸਤੋ ਬਹੁਤ ਸੋਹਣਾ ਇਹਨੂੰ ਥਣ ਲੱਗਾ ਵਾ, ਦੇਖ ਸਕਦੇ ਆ ਮੁੱਠੀ ਦੀ ਚਵਾਈ ਵਾਲਾ ਸੋਹਣਾ ਥਣ ਲੱਗਾ ਵਾ। ਵੇਖ ਸਕਦੇ ਦੋਸਤੋ ਚਾਰੇ ਥਣ ਇਹਦੇ ਹਵਾਨੇ ਦੇ ਉੱਤੇ ਨਾੜਾਂ ਵੀ ਦੋਸਤੋ ਚੰਗੀਆਂ। ਬਾਕੀ ਮਿਲਕ ਵੇਨ ਵੇਖ ਸਕਦੇ ਦੁੱਧ ਵਾਲੀ। ਲੈ ਵੀ ਦੋਸਤੋ ਦੇਖ ਸਕਦੇ ਤੁਰਦੀ ਤੁਰਦੀ ਦਾ ਜਮਾਂ ਦੋਸਤੋ ਘੋੜੀਆਂ ਵਾਂਗੂ ਆ, ਦੇਖ ਸਕਦੇ ਆ। ਹਵਾਨਾ ਪੂਰਾ ਵੱਡਾ ਕੱਢ ਜਾਂਦੀ ਆ। ਮੋੜ ਲਿਆ ਮੋੜ ਲਾ, ਲੈ ਚੱਲ ਉੱਥੇ। ਬਾਕੀ ਦੋਸਤੋ ਰੰਗ ਬਾਜ ਬਹੁਤ ਚੰਗਾ ਗਾ, ਗਰਮੀ ਤਾਂ ਨਹੀਂ ਬਾਹਲੀ ਮੰਨਦੀ ਹੋਣੀ। ਠੀਕ ਆ, ਦੇਖ ਸਕਦੇ ਹੋ ਦੋਸਤੋ ਚੰਗੀ ਵਹਿੜ ਆ, ਜ਼ਰੂਰ ਕਨੈਕਟ ਕਰ ਲਿਓ। ਚੰਗੇ ਕੱਦ ਕਾਠ ਵਾਲੀ ਆ ਤੇ ਤੁਰਦੀ ਤਾਂ ਦੇਖ ਸਕਦੇ ਹੋ। ਹਵਾਨਾ ਦੋਸਤੋ ਇਹਨੇ ਪੱਟਾਂ ਦੇ ਸੰਨ ਵਾਲਾ ਪੂਰਾ ਵਧੀਆ ਐ, ਲੱਤਾਂ ਚੌੜੀਆਂ ਕਰਕੇ ਤੁਰਦੀ ਆ ਤੇ ਸੋਹਣਾ ਹਵਾਨਾ ਬਾਈਆਂ ਦਾ ਕੱਢ ਜੂਗੀ। ਹਵਾਨੇ ਦੇ ਵਿੱਚ ਵਾਲ ਢਿੱਲਾਂ ਕਾਫੀ ਪਈਆਂ, ਦੇਖ ਸਕਦੇ ਆ। ਮੁੱਲ ਇਹਦਾ
ਮੁੱਲ ਇਹਦਾ ਬਾਈ ਫੋਨ ਤੇ ਹੀ ਦੱਸ ਦਾਂਗੇ।
ਹੋਊਗਾ ਜਾਇਜ਼?
ਹਾਂ ਹੋਊਗਾ ਜਾਇਜ਼ ਜੀ।
ਠੀਕ ਆ, ਤੇ ਫੋਨ ਨੰਬਰ ਆਪਣਾ?
ਫੋਨ ਨੰਬਰ ਬਾਈ ਸੱਤਰ ਅਠੱਤਰ
ਸੱਤ ਸੱਤਰ ਅੱਠ ਅਠੱਤਰ ਇਕਵੰਜਾ ਤਿੰਨ ਬਾਹਠ।
ਇਕਵੰਜਾ ਤਿੰਨ ਬਾਹਠ।
ਇਹ ਦੋਸਤੋ ਬਾਈ ਦਾ ਨੰਬਰ ਆ, ਇਹ ਨੰਬਰ 'ਤੇ ਕਨੈਕਟ ਕਰ ਸਕਦੇ ਆ। ਵੀਡੀਓ ਜਿੰਨੀ ਵੀ ਹੋ ਸਕੇ ਲਾਇਕ ਤੇ ਸ਼ੇਅਰ ਵੱਧ ਤੋਂ ਵੱਧ ਕਰ ਦਿਓ। ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਦੇਖਣ ਲਈ ਧੰਨਵਾਦ।